ਸਤਿ ਸ਼੍ਰੀ ਅਕਾਲ ਜੀ, ਯੂਐਸ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਲੰਧਰ ਸ਼ਹਿਰ ਦੇ ਵਿੱਚ ਠੱਗ ਏਜੰਟ ਜਿਹੜੇ ਆ ਲਗਾਤਾਰ ਘੁੰਮ ਰਹੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ Kingdom consultant ਦੀਆਂ। ਸੋ ਤੁਹਾਨੂੰ ਦੱਸ ਦਈਏ ਕਿ ਇਹ ਉਹ ਠੱਗ ਏਜੰਟ ਹੈ ਜਿਹੜਾ ਏਰੀਆ ਤੁਹਾਨੂੰ ਦੱਸ ਦਈਏ ਜਿਹੜਾ ਪੈਂਦਾ ਹੈ ਬਿਲਕੁਲ ਤਾਜ ਮਾਰਕੀਟ ਦੇ ਆਪੋਜ਼ਿਟ। ਜੋ ਤੁਸੀਂ ਪਿੰਮਸ ਪਿੰਮਸ ਹਸਪੀਟਲ ਥੋੜਾ ਜਿਹਾ ਅੱਗੇ ਆਉਂਦੇ ਹੋ, ਉਸ ਤੋਂ ਬਾਅਦ ਤਾਜ ਮਾਰਕੀਟ ਆਉਂਦੀ ਹੈ। ਤਾਜ ਮਾਰਕੀਟ ਦੇ ਬਿਲਕੁਲ ਆਪੋਜ਼ਿਟ ਦੀ ਜੇ ਗੱਲ ਕਰੀਏ, ਇਹ ਕੰਸਲਟੈਂਟ ਹੈ ਕਿੰਗਡਮ। ਸੋ ਲੋਕਾਂ ਦੇ ਨਾਲ ਕਿਸੇ ਨੇ ਅ, ਕਿਤੇ ਦਸ ਲੱਖ ਦੀ ਠੱਗੀ ਕੀਤੀ ਹੈ, ਕਿਤੇ ਚਾਰ ਲੱਖ ਦੀ ਠੱਗੀ ਕੀਤੀ ਹੈ। ਅੱਗੇ ਵੀ ਤੁਹਾਨੂੰ ਦੱਸ ਦਈਏ ਕਿ ਖਬਰਾਂ ਦੇ ਵਿੱਚ ਕਾਫੀ ਅ, ਜ਼ਿਆਦਾ ਜਿਹੜੇ ਇਹ ਚਰਚਾ ਦੇ ਵਿੱਚ ਰਹਿ ਚੁੱਕੇ ਆ। ਲਗਾਤਾਰ ਲੋਕਾਂ ਨਾਲ ਠੱਗੀ ਠੋਰੀ ਦੇ ਮਾਮਲੇ ਜਿਹੜੇ ਸਾਹਮਣੇ ਆ ਰਹੇ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਆਖਿਰ ਕਿਉਂ ਜਿਹੜੇ ਇਦਾਂ ਦੇ ਵਿਅਕਤੀਆਂ ਉੱਤੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਨਹੀਂ ਜਾਂ- ਅ, ਕਿਉਂ ਨਹੀਂ ਜੇਲ੍ਹ ਭੇਜਿਆ ਜਾਂਦਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਠੱਗੀ ਠੋਰੀ ਦੀਆਂ ਦੁਕਾਨਾਂ ਬੰਦ ਕਿਉਂ ਨਹੀਂ ਕੀਤੀਆਂ ਜਾਂਦੀਆਂ? ਸੋ ਉੱਥੇ ਲੋਕੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰੀ।
ਮੈਮ, ਕੀ ਸਾਰੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਸਰ, ਸਾਡੇ ਨਾਲ ਵੀਜ਼ੇ ਦੀ ਗੱਲ ਹੋਈ ਸੀ ਇਹਨਾਂ ਤੋਂ, ਅਸੀਂ ਤੁਹਾਡੇ ਬੱਚੇ ਦਾ ਵੀਜ਼ਾ ਲਵਾ ਕੇ ਦਵਾਂਗੇ।
ਕਿਹੜੀ ਕੰਪਨੀ ਹੈ, ਕੀ ਕੰਪਨੀ ਦਾ ਨਾਮ ਹੈ?
ਕੰਪਨੀ ਕਰਨ ਕਿੰਗਡੋਨ।
Kingdom?
ਹਾਂਜੀ।
ਓਕੇ, ਕੀ ਗੱਲ ਹੋਈ ਸੀ ਮੈਮ ਉਹਨਾਂ ਦੇ ਨਾਲ ਤੁਹਾਡੀ?
ਮੈਡਮ, ਸਾਡੇ ਕੈਨੇਡਾ ਦੇ ਵੀਜ਼ੇ ਬਾਰੇ ਸਰ ਹੋਈ ਸੀ ਗੱਲ, ਤੇ ਕਹਿੰਦੇ ਸੀ ਵੀ ਕੈਨੇਡਾ ਦਾ ਵੀਜ਼ਾ ਤੁਹਾਨੂੰ ਸ਼ੋਲਟੀ 'ਚ ਲਵਾ ਕੇ ਦੇਵਾਂਗੇ। ਸੌ ਪਰਸੈਂਟ ਸ਼ੋਲਟੀ ਦਿੱਤੀ ਸਾਨੂੰ ਇਹਨਾਂ ਨੇ। ਸਾਡੇ ਤੋਂ ਇਹਨਾਂ ਨੇ ਪੈਸੇ ਲੈ ਲਏ ਸਾਰਾ ਕੁਝ। ਹੁਣ ਉਹ ਸਾਡਾ ਦਫਤਰ ਬੰਦ ਕਰਕੇ ਸਾਡੇ ਬੱਚੇ ਦੀ ਰਿਫਿਊਜ਼ਲ ਲਵਾ ਕੇ ਸਾਨੂੰ ਦੇ ਦਿੱਤੀ ਇਹਨਾਂ ਨੇ।
ਮੈਮ, ਪੈਸੇ ਕਿੰਨੇ ਦਿੱਤੇ, ਦਿਖਾ ਸਕਦੇ ਹੋ? ਕੋਈ ਸਬੂਤ ਹੈ ਤੁਹਾਡੇ ਕੋਲ, ਕਿੰਨੇ ਪੈਸੇ ਦਿੱਤੇ ਤੁਸੀਂ?
ਆ ਤਿੰਨ ਲੱਖ ਉਨੱਤੀ ਹਜ਼ਾਰ ਦਾ ਸਾਡੇ ਤੋਂ ਚੈੱਕ ਆ।
ਸੋ ਤਸਵੀਰਾਂ ਦਿਖਾ ਦਿੰਦੇ ਆ।
ਹਾਂਜੀ।
ਕੰਸਲਟੈਂਟ ਦੇ ਨਾਮ ਤੇ ਹੀ ਹੈ।
ਚੌਂਤੀ ਹਜ਼ਾਰ ਰੁਪਏ ਅਸੀਂ ਅਕਾਊਂਟ 'ਚ ਪਾਇਆ ਆ, ਪੱਚੀ ਹਜ਼ਾਰ ਵੀ ਮੈਂ ਅਕਾਊਂਟ 'ਚ ਪਾਇਆ ਆ, ਬਾਰਾਂ ਹਜ਼ਾਰ ਰੁਪਏ ਅਸੀਂ ਕੈਸ਼ ਦੀ ਪੇਮੈਂਟ ਦਿੱਤੀ ਇਹਨਾਂ ਨੂੰ।
ਓਕੇ ਮੈਮ, ਹੋਰ ਕੋਈ ਸਲਿੱਪਾਂ ਜਿਹੜੀ ਅ, ਕੋਈ ਸਟਾਂਪ ਪੇਪਰ ਵਗੈਰਾ ਕੁਝ ਕਿਸ ਤਰ੍ਹਾਂ ਦੇ ਹੋਣ ਤੁਹਾਡੇ ਕੋਲ?
ਨਹੀਂ ਸਰ, ਇਹਨਾਂ ਨੇ ਐਗਰੀਮੈਂਟ ਲਿਖ ਕੇ ਦਿੱਤਾ ਸੀ, ਆਪਾਂ ਤੁਹਾਨੂੰ ਪੈਸੇ ਵਾਪਸ ਕਰਾਂਗੇ ਜੇ ਤੁਹਾਡਾ ਵੀਜ਼ਾ ਨਾ ਨਿਕਲਿਆ। ਆਹ ਸਟਾਂਪ ਪੇਪਰ ਸਾਰਾ ਕੁਝ।
ਇਹ ਇਹਨਾਂ ਨੇ ਮੈਡਮ ਇਕਰਾਰਨਾਮਾ ਕਰਕੇ ਦਿੱਤਾ ਸੀਗਾ ਤੁਹਾਡਾ?
ਹਾਂਜੀ ਹਾਂਜੀ।
ਸੋ ਇਕਰਾਰਨਾਮਾ ਵੀ ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਇਹਨਾਂ ਦੇ ਵੱਲੋਂ ਅ, ਜਿਹੜਾ Kingdom consultant ਵੱਲੋਂ ਜਿਹੜਾ ਕਰਵਾ ਕੇ ਇਹਨਾਂ ਨੂੰ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਲਿਖਿਆ ਹੈ। ਮੈਮ, ਕੀ ਲਿਖਿਆ, ਕਿੰਨੇ ਪੈਸੇ ਕੱਟਣਗੇ ਇਹ?
ਬਾਰਾਂ ਹਜ਼ਾਰ ਕੱਟੇ ਇਹਨਾਂ ਨੇ। ਬੋਲਿਆ ਕਿ ਤੁਹਾਨੂੰ ਬਾਰਾਂ ਹਜ਼ਾਰ ਰੁਪਏ ਤੁਹਾਡੇ ਕੱਟ ਕੇ ਬਾਕੀ ਤੁਹਾਨੂੰ ਸਾਰੇ ਪੈਸੇ ਦਵਾਂਗੇ।
ਤੇ ਮੈਮ, ਹੁਣ ਜਦੋਂ ਤੁਸੀਂ ਇੱਥੇ ਗੱਲਬਾਤ ਕਰਨ ਆਏ, ਫਿਰ ਕੀ ਹੋਇਆ ਤੁਹਾਡੇ ਨਾਲ?
ਕੱਲ ਪਾਏ ਸੀਗੇ, ਕੱਲ ਆਪਾਂ ਇਹਨਾਂ ਨਾਲ ਬਹੁਤ ਪਿਆਰ ਨਾਲ ਗੱਲ ਕੀਤੀ ਕਿ ਚਲੋ ਦੁਖੀ ਸਾਡਾ ਮਨ ਸੀਗਾ, ਚਲੋ ਰਿਫਿਊਜ਼ ਇਹਨਾਂ ਨੇ ਸਾਨੂੰ ਦਿੱਤੀ ਆ। ਉੱਦਾਂ ਕਹਿੰਦੇ ਤੁਹਾਨੂੰ ਵੀਜ਼ਾ ਦਵਾਂਗੇ। ਇਹਨਾਂ ਨੇ ਪੰਤਾਲੀ ਦਿਨ ਦਾ ਟਾਈਮ ਦਿੱਤਾ ਸੀਗਾ ਤੇ ਸਾਨੂੰ ਤਿੰਨਾਂ ਮਹੀਨਿਆਂ ਬਾਅਦ ਇਹਨਾਂ ਨੇ ਰਿਫਿਊਜ਼ਲ ਦਾ ਲੈਟਰ ਦਿੱਤਾ ਆ। ਤੇ ਆਪਾਂ ਕੱਲ ਜਦੋਂ ਪੈਸਿਆਂ ਦੀ ਗੱਲ ਕੀਤੀ ਆ ਤੇ ਕਹਿੰਦੇ ਤੁਹਾਡੇ ਪੈਸੇ ਕੱਟ ਕੇ ਦੇਣੇ ਇਦਾਂ, ਕਦੇ ਕਹਿੰਦੇ ਦੋ ਲੱਖ ਦੇਣਾ, ਕਦੇ ਕਹਿੰਦੇ ਦੇਣੇ ਨਹੀਂ ਆ। ਇਹਨਾਂ ਦਾ ਇੱਕ ਸਟਾਫ ਦਾ ਮੁੰਡਾ ਕਰਨ ਆ, ਉਹਨੇ ਕੱਲ ਬਹੁਤ ਬਦਤਮੀਜ਼ੀ ਕੀਤੀ, ਗੱਲ ਆਕੜਿਆ, ਕਹਿੰਦਾ ਜੋ ਹੁੰਦਾ ਕਰ ਲਓ।
ਆਪਾਂ ਇੱਥੋਂ ਗਏ ਆ, ਫਿਰ ਆਪਾਂ ਸਾਡੇ ਪ੍ਰਧਾਨ ਸਾਹਿਬ ਉਹਦੇ ਨਾਲ ਗੱਲ ਕੀਤੀ, ਫਿਰ ਉਹ ਆਏ, ਫਿਰ ਉਹ ਕਹਿੰਦੇ ਆਪਾਂ ਤਿੰਨ ਲੱਖ ਦੇਵਾਂ, ਕਦੀ ਕਹਿੰਦੇ ਤਿੰਨ ਲੱਖ ਉਨੱਤੀ ਹਜ਼ਾਰ ਦੇਵਾਂਗੇ। ਅੱਜ ਦਾ ਸਾਨੂੰ ਟਾਈਮ ਦਿੱਤਾ ਸੀਗਾ ਤੇ ਅੱਜ ਆਪਾਂ ਇੱਥੇ ਆਏ ਆ। ਹੁਣ ਸਾਨੂੰ ਦੇਖ ਕੇ ਜਿਹੜਾ ਸਟਾਫ ਆ, ਉੱਪਰ ਤਾਲਾ ਲੱਗਾ ਹੋਇਆ ਆ, ਜਿਹੜਾ ਇਹਨਾਂ ਦਾ ਬਾਊਂਸਰ ਸੀਗਾ ਥੱਲੇ, ਹੁਣ ਲੋਕ ਲਾ ਕੇ ਆਪ ਦੌੜ ਗਿਆ ਆ ਤੇ ਮੈਡਮਾਂ ਸਟਾਫ ਉੱਪਰ ਹੀ ਆ, ਕੁਝ ਸਟਾਫ ਇਹਨਾਂ ਦਾ ਗੱਡੀ 'ਚ ਬਹਿ ਬੈਠ ਕੇ ਚਲ ਗਿਆ।
ਬਾਕੀ ਹਜੇ ਉੱਪਰ ਹੀ ਹੈ, ਪਰ ਤਾਲਾ ਲਾਇਆ ਹੋਇਆ।
ਹਾਲੇ ਉੱਪਰ ਹੀ ਆ ਸਟਾਫ ਇਹਨਾਂ ਦਾ, ਤਾਲਾ ਲਾਇਆ ਹੋਇਆ।
ਅਹ ਤੁਹਾਡੇ ਨਾਲ ਵੀ ਮੈਮ ਠੱਗੀ ਠੋਰੀ ਹੋਈ?
ਹਾਂਜੀ ਸਰ।
ਕਿੰਨੇ ਦੀ ਹੋਈ?
ਸਾਡੇ ਸਾਡੇ ਅਹ, ਕੋਲ ਅੱਠ ਲੱਖ ਪੈਂਹਠ ਹਜ਼ਾਰ ਰੁਪਈਆ ਇਹਨਾਂ ਨੇ ਬੱਚਿਆਂ ਦੀ ਫੀਸ ਲਈ ਆ। ਉਸ ਤੋਂ ਬਾਹਰੇ ਜਿਹੜੇ ਆ ਉਹ ਇਹਨਾਂ ਨੇ ਵੱਖਰੇ ਲਏ ਆ ਸਾਤੋਂ ਵੀ ਜੋ।
ਹੈ ਤੁਹਾਡੇ ਤੋਂ?
ਹਾਂਜੀ ਸਰ, ਮੇਰੇ ਕੋਲ ਬੈਂਕ ਹੈ, ਬਟ ਹੁਣ ਮੇਰੇ ਕੋਲ ਸਰ ਇੱਥੇ ਨਹੀਂ, ਮੈਂ ਆਨਲਾਈਨ ਬੈਂਕ ਦੇ ਵਿੱਚੋਂ ਸਟੇਟਮੈਂਟ ਦਿਖਾ ਦਿੰਦੀ ਹਾਂ। ਬਟ ਇਹਨਾਂ ਨੇ ਜਿਹੜਾ ਮੈਨੂੰ ਆ ਦਿੱਤਾ ਸੀ ਚੈੱਕ ਕੱਟ ਕੇ, ਆਹ ਦੇਖੋ ਸਰ, ਕੱਲ ਸੱਤ ਲੱਖ ਪੈਂਹਠ ਹਜ਼ਾਰ ਦਾ ਚੈੱਕ ਸਰ ਮੈਂ ਲਾਇਆ ਸੀਗਾ। ਪਹਿਲਾਂ ਲੱਗ ਗਿਆ, ਰਾਤੀ ਸਰ ਉਹਨਾਂ ਨੇ ਕੈਂਸਲ ਕਰ ਦਿੱਤਾ, ਕਹਿੰਦੇ ਇਨਸਫੀਸ਼ੀਐਂਟ ਬੈਲੈਂਸ ਆ, ਹਨਾ। ਤੇ ਬਾਕੀ ਆ ਮੈਂ ਲਾਸਟ ਈਅਰ ਮਈ ਦੀ ਸਰ ਇਹਨਾਂ ਦੇ ਕੋਲ ਫਾਈਲ ਲਾਈ ਆ, ਸਾਰੇ ਇਹਨਾਂ ਦੇ ਸਕਰੀਨਸ਼ਾਟ ਆ। ਆ ਦੇਖੋ, ਮੈਂ ਲਿਖ ਕੇ ਵੀ ਭੇਜਿਆ ਵੀ ਮਈ ਦੀ ਮੇਰੀ ਫਾਈਲ ਲੱਗੀ ਆ, ਤੁਸੀਂ ਰਿਸਪੌਂਸ ਕਿਉਂ ਨਹੀਂ ਦੇ ਰਹੇ ਮੈਨੂੰ, ਹਨਾ। ਤੇ ਫਿਰ ਇਹਨਾਂ ਨੇ ਮੈਨੂੰ ਚੈੱਕ ਕੱਟ ਕੇ ਦਿੱਤਾ ਤੇ ਇਕਰਾਰਨਾਮਾ ਲਿਖ ਕੇ ਦਿੱਤਾ ਵੀ ਆਹ ਚੈੱਕ ਦਾ ਨੰਬਰ ਵੀ ਇਹਨਾਂ ਨੇ ਲਿਖ ਕੇ ਦਿੱਤਾ ਆ ਜਿਹੜਾ ਮੈਂ ਬੈਂਕ 'ਚ ਲਾਇਆ। ਅੱਠ ਲੱਖ ਪੈਂਹਠ ਲੈਣਾ ਸੀ ਇਹਨਾਂ ਦੇ ਕੋਲੋਂ, ਇਹਨਾਂ ਨੇ ਮੈਨੂੰ ਸੱਤ ਪੈਂਹਠ ਦਿੱਤਾ, ਕਹਿੰਦੇ ਕਿ ਲੱਖ ਰੁਪਈਆ ਅਸੀਂ ਕੱਟ ਲਿਆ ਆ ਆਪਣਾ।
ਮੈਂ ਪੁੱਛਿਆ ਨਹੀਂ ਕਿਸ ਚੀਜ਼ ਦਾ?
ਹਾਂਜੀ, ਅਸੀਂ ਪੁੱਛਿਆ, ਕਹਿੰਦੇ ਉਹ ਅਸੀਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ, ਜਦ ਕਿ ਸਾਨੂੰ ਨਹੀਂ ਕਿਹਾ ਸੀ ਕਿਸੇ ਨੇ, ਹਨਾ।
ਸੋ ਤਸਵੀਰਾਂ ਦਿਖਾਉਂਦੇ ਆ। ਭਾਜੀ, ਉੱਪਰ ਕਿੱਥੇ ਤਾਲਾ ਲੱਗਾ, ਦਿਖਾਓ ਜਰਾ ਮਾੜਾ ਜਾਓ। ਸੋ ਤੁਹਾਨੂੰ ਦੱਸ ਦਈਏ ਕਿ ਉੱਪਰੋਂ ਜਿਹੜਾ ਲੋਕੀ ਕਹਿ ਰਹੇ ਆ ਕਿ ਸਟਾਫ
ਅੰਦਰ ਹੀ ਆ ਸਰ, ਅੰਦਰ ਹੀ ਆ। ਪਹਿਲੇ ਆਪਾਂ ਆਏ ਸੀਗੇ, ਮੈਡਮ ਅੰਦਰੋਂ ਬੋਲੀ ਸੀ।
ਸੋ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ ਕਿ ਪੈਰ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਥੱਲੇ ਨਜ਼ਰ ਆਉਂਦੇ ਪਏ ਆ, ਲੋਕੀ ਅੰਦਰ ਹੀ ਮੌਜੂਦ ਹੈ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ
ਅੰਦਰ ਹੀ ਆ, ਮੈਡਮ ਬੋਲ ਰਹੀਆਂ, ਅੰਦਰ ਹੀ ਆ। ਪਹਿਲੇ ਵੀ ਆਪਾਂ ਆਏ ਸੀਗੇ, ਮੈਡਮ ਨੇ ਬੋਲਿਆ ਇਹ ਕੌਣ ਹੈ। ਜਦੋਂ ਹੁਣ ਆਏ ਆ ਫਿਰ ਮੈਡਮ ਅੰਦਰ ਆਵਾਜ਼ ਨਹੀਂ ਦੇ ਰਹੇ, ਪਰ ਆਵਾਜ਼ ਆਪਸ ਵਿੱਚ ਗੱਲ ਕਰ ਰਹੇ ਆ, ਅੰਦਰ ਹੀ ਆ।
ਸੋ ਤੁਹਾਨੂੰ ਦੱਸ ਦਈਏ ਕਿ ਇੱਕ ਨਵਾਂ ਜਿਹੜਾ ਟ੍ਰੈਂਡ ਹੁਣ ਚੱਲ ਪਿਆ ਹੈ, ਲੋਕਾਂ ਨੇ ਕੁੜੀਆਂ ਨੂੰ ਰੱਖ ਕੇ ਠੱਗੀ ਠੋਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੁੜੀਆਂ ਦੀ ਜਿਹੜੀ ਸੁਣਵਾਈ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਇਸ ਕਰਕੇ ਅੱਜ ਕੱਲ੍ਹ ਜਿਹੜੇ ਠੱਗ ਠੋਰ ਜਿਹੜੇ ਏਜੰਟ ਹੈਗੇ ਆ, ਉਹਨਾਂ ਨੇ ਨਵਾਂ ਇੱਕ ਜਿਹੜਾ ਸਿਸਟਮ ਸ਼ੁਰੂ ਕਰ ਦਿੱਤਾ ਹੈ।
ਕਿ ਉਹ ਕੁੜੀਆਂ ਜਿਹੜੀਆਂ ਵਾ ਉਹ ਕੰਮ ਤੇ ਰੱਖ ਦਿੰਦੇ ਆ ਕਿ ਕੁੜੀਆਂ ਦੇ ਨਾਲ ਕਿਸ ਤਰ੍ਹਾਂ ਦੀ ਜੇ ਕੋਈ ਮਿਸਬਿਹੇਵ ਕਰੇਗਾ ਤੇ ਅਸੀਂ ਉੱਤੇ ਤਿੰਨ ਸੌ ਚੁਹੱਤਰ ਦੀ ਕਾਰਵਾਈ ਕਰਵਾ ਦਾਂਗੇ ਤੇ ਉਹਨਾਂ ਦੇ ਪੈਸੇ ਜਿਹੜੇ ਆ ਮਾਰ ਲਾਂਗੇ। ਇਹ ਜਿਹੜਾ ਅੱਜ ਕੱਲ੍ਹ ਜਿਹੜਾ ਸਿਲਸਿਲਾ ਸਾਰਾ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਚੱਲਣਾ ਸ਼ੁਰੂ ਹੋਇਆ। ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਦੇ ਮਾਨਯੋਗ ਜਿਹੜੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਵਿਅਕਤੀਆਂ ਉੱਤੇ ਕਾਰਵਾਈ ਜਿਹੜੀ ਹੈ ਕੀਤੀ ਜਾਵੇ, ਉਹਨਾਂ ਦੇ ਜਿਹੜੇ ਕੰਮ ਹੈ ਲਗਾਤਾਰ ਬੰਦ ਕਰਾਏ ਜਾਣ। ਥੱਲੇ ਵੀ ਤੁਹਾਨੂੰ ਦਿਖਾ ਦਿੰਦੇ ਆ, ਥੱਲੇ ਵੀ ਉਹਨਾਂ ਦਾ ਦਫ਼ਤਰ ਹੈ ਕਹਿੰਦੇ। ਥੱਲੇ ਹੀ ਭਾਜੀ ਉਹਨਾਂ ਦਾ ਦਫ਼ਤਰ ਹੈ।
ਹਾਂਜੀ ਹਾਂਜੀ, ਏਸੀ ਚੱਲ ਰਿਹਾ ਆ।
ਆਓ,
ਫੌਜੀ ਸਾਹਿਬ ਆਵਾਜ਼ ਮਾਰੋ।
ਇਹ ਤੁਹਾਨੂੰ ਦੱਸ ਦਈਏ ਕਿ ਆਫਿਸ ਹੈ ਉਹਨਾਂ ਦਾ Kingdom consultant. ਸੋ ਜਿਹੜੇ ਜਿਹੜੇ ਲੋਕਾਂ ਨੇ ਇੱਥੇ ਆਪਣੇ ਪੈਸੇ ਫਸਾਏ ਹੋਏ ਆ, ਤੁਹਾਨੂੰ ਦੱਸ ਦਈਏ ਕਿ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਆ ਕੇ ਆਪਣੇ ਪੈਸੇ ਲੈ ਲੈਣ। ਜੇ ਤੁਸੀਂ ਕਿਤੇ ਇਕੱਲੇ ਰਹਿ ਜਾਂਦੇ ਹੋ ਤੇ ਜਿਹੜੇ ਤੁਹਾਡੇ ਪੈਸੇ ਆ ਉਹ ਮਾਰ ਲਿੱਤੇ ਜਾਣਗੇ। ਕਿੱਥੇ ਹੈ ਭਾਜੀ?
ਉਹ ਲਾਸਟ ਵਾਲਾ ਵੀਰੇ, ਲਾਸਟ ਵਾਲਾ ਵੀ ਆ। ਪਹਿਲੇ ਤਿੰਨੇ ਉਹਨਾਂ ਦੇ ਤਿੰਨੇ ਖੁੱਲੇ ਪਏ ਆ ਲੋਕ।
ਓਕੇ,
ਤਿੰਨੇ ਲੋਕ ਖੁੱਲੇ ਪਏ ਆ ਭਾਜੀ, ਅੰਦਰ ਬੈਠੇ ਪਏ ਆ, ਸਟਾਫ ਉੱਪਰ ਬੈਠਾ ਉਹਨਾਂ ਦਾ।
ਓਕੇ,
ਜੀ, ਏਸੀ ਚੱਲ ਰਹੇ ਆ।
ਹਾਂ, ਕੂਲਿੰਗ ਤੇ ਇੱਥੇ ਤੱਕ ਆਉਂਦੀ ਵੀ ਹੈ।
ਜੀ ਸਰ ਜੀ, ਆਓ ਤੁਹਾਨੂੰ ਦਿਖਾ ਦਿੰਦੇ ਆ।
ਸੋ ਦੇਖ ਸਕਦੇ ਹੋ ਕਿ ਏਸੀ ਜਿਹੜਾ ਹੈ ਇਹਨਾਂ ਦਾ ਚੱਲਦਾ ਪਿਆ।
ਸਾਰਾ ਕੁਝ ਪਿਆ ਜੀ ਇਹਨਾਂ ਦਾ, ਬੈਗ ਪਏ ਕੁੜੀਆਂ ਦੇ।
ਜਿਹੜੇ ਬੈਗ ਆ ਸਟਾਫ ਦੇ ਉਹ ਵੀ ਆ ਉੱਥੇ। ਲੋਕਾਂ ਦਾ ਕਹਿਣਾ ਇਹ ਹੈ ਕਿ ਅੰਦਰ ਜਿਹੜੇ ਆ ਉਹ ਬੈਠੇ ਹੋਏ ਆ ਤੇ ਬਾਹਰੋਂ ਜਿਹੜੇ ਆ ਲੋਕੀ ਜਿਹੜੇ ਬਾਉਂਸਰ ਆ ਉਹ ਤਾਲਾ ਲਗਾ ਕੇ ਚਲ ਗਏ। ਹਾਂਜੀ ਭਾਜੀ।
ਸਰ, ਉਹਨਾਂ ਸਾਡੇ ਹੱਥੀ ਪੈ ਗਏ ਆ ਤੇ।
ਅੱਛਾ, ਇਹ ਵੀ ਇਹਨਾਂ ਦਾ ਹੀ ਹੈ।
ਇਹ ਵੀ ਇਹਨਾਂ ਦਾ ਖੁੱਲਾ ਪਿਆ ਸਰ, ਸਮਾਨ ਵੀ ਇਹਨਾਂ ਦਾ ਪਿਆ ਹੋਇਆ। ਸਾਰਾ ਸਟਾਫ ਉੱਪਰ ਹੀ ਆ। ਜਿਹੜਾ ਬਾਉਂਸਰ ਆ ਉਹ ਦੌੜ ਗਿਆ, ਹੁਣ ਆਇਆ ਸੀਗਾ ਸਕੂਟੀ ਤੇ, ਫਿਰ ਇੱਧਰ ਨੂੰ ਚੱਲ ਗਿਆ ਐਡਰੈਸ ਚੇਂਜ ਕਰਕੇ ਆਪਣਾ।
ਅੱਛਾ, ਇੱਕ ਦੱਸਾਂ ਤੁਹਾਨੂੰ, ਇਹ ਵੀ ਬੜੀ ਹੈਰਾਨਗੀ ਵਾਲੀ ਗੱਲ ਆ ਕਿ ਖੁਸਰੇ ਟਾਈਪ ਦੇ ਜੇ ਗੱਲ ਕਰੀਏ, ਇਹਨਾਂ ਨੇ ਬਾਉਂਸਰ ਰੱਖੇ ਹੁੰਦੇ ਆ। ਨੂੰ ਕੋਈ ਸਵਾ ਸ਼ੇਰ ਟੱਕਰ ਜਾਂਦਾ, ਜਦੋਂ ਸ਼ੇਰ ਨੂੰ ਕਹਿੰਦੇ ਨਾ ਕੋਈ ਸਵਾ ਸ਼ੇਰ ਬੰਦਾ ਜਦੋਂ ਟੱਕਰ ਜਾਂਦਾ ਹੈ, ਉਸ ਤੋਂ ਬਾਅਦ ਇਹ ਕੁੜੀਆਂ ਨੂੰ ਅੱਗੇ ਕਰ ਦਿੰਦੇ ਆ। ਤੁਸੀਂ ਵੀ ਸਰ, ਤੁਹਾਡੇ ਨਾਲ ਵੀ ਠੱਗੀ ਠੋਰੀ ਹੋਈ?
ਹਾਂਜੀ ਹਾਂਜੀ।
ਤੁਹਾਡੇ ਨਾਲ ਵੀ ਹੋਈ ਸਰ?
ਅਜੇ ਕੋਈ ਨਹੀਂ, ਅਜੇ ਪੁੱਛਣਾ ਹੈ, ਕੋਈ ਗੱਲਬਾਤ ਕਰਨੀ ਹੈ ਜੀ।
ਕਿੰਨੇ ਪੈਸੇ ਲੈਣੇ ਉਹਦਾ ਤੁਸੀਂ? ਕਿੱਥੇ ਦਾ ਵੀਜ਼ਾ ਲਾਇਆ ਸੀ?
ਚਾਹੇ ਚਾਰ ਕੈਨੇਡਾ ਦਾ ਲਾਇਆ ਸੀਗਾ ਜੀ।
ਕਿੰਨੇ ਪੈਸੇ ਲਿੱਤੇ ਸੀਗੇ?
ਇਹ ਚਾਰ ਲੱਖ ਰੁਪਏ ਦਿੱਤਾ ਜੀ।
ਇਹ ਕੈਸ਼ ਦਿੱਤਾ ਸੀ ਤੁਸੀਂ ਜਾਂ ਚੈੱਕ?
ਇਹ ਤਿੰਨ ਲੱਖ ਚੱਕ ਚੱਕ ਦਿੱਤਾ ਸੀਗਾ, ਇੱਕ ਲੱਖ ਰੁਪਏ ਕੈਸ਼ ਦਿੱਤਾ ਸੀ।
ਤੇ ਕਿੰਨਾ ਕੁ ਸਮਾਂ ਹੋ ਚੁੱਕਾ ਇਸ ਚੀਜ਼ ਨੂੰ?
ਸਾਨੂੰ ਟਾਈਮ ਹੋ ਗਿਆ ਜੀ ਸੱਤ ਸੱਤ ਅੱਠ ਮਹੀਨੇ ਹੋ ਗਏ ਲਾਏ ਨੂੰ ਕੰਮ ਨੂੰ ਜੀ।
ਹਜੇ ਤੱਕ ਕੰਮ ਨਹੀਂ ਬਣਿਆ। ਤੇ ਹੁਣ ਜਦੋਂ ਪੈਸੇ ਮੰਗਣ ਆਉਂਦੇ ਹੋ, ਕੀ ਕਹਿੰਦੇ ਨੇ ਇਹ?
ਕੰਮ ਨਹੀਂ ਬਣਿਆ ਜੀ। ਉਹ ਪੈਸੇ ਫੋਨ ਹੀ ਨਹੀਂ ਚੱਕਦੇ ਜੀ, ਸਾਡਾ ਫੋਨ ਹੀ ਨਹੀਂ ਚੱਕਣ ਦੇ। ਹਾਂਜੀ, ਗੱਲ ਹੀ ਨਹੀਂ ਕਰਦੇ ਹੈਗੇ।
ਕਿੱਥੇ ਦੇ ਰਹਿਣ ਵਾਲੇ ਹੋ ਬਾਈ ਤੁਸੀਂ?
ਅਸੀਂ ਭੋਪਾ ਦੇ ਲਾਗੇ ਪਿੰਡ ਦੇ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਜਿਹੜਾ Kingdom consultant ਹੈਗਾ ਹੈ ਕਿ ਇਹਦੇ ਕੋਲ ਆਣਾ ਹੈ? ਕੋਈ ਇਹਨਾਂ ਦੀ ਐਡ ਦੇਖੀ ਸੀ ਜਾਂ ਕਿਸੇ ਨੇ ਤੁਹਾਨੂੰ ਦੱਸਿਆ ਸੀਗਾ?
ਐਡ ਦੇਖੀ ਸੀ, ਗੱਡੀ ਐਡ ਦੇਖਿਆ ਸੀ ਅਸੀਂ।
ਕਿੱਥੇ ਐਡ ਦਿੱਤੀ ਸੀ ਇਹਨਾਂ ਨੇ?
ਅਸੀਂ ਫੇਸਬੁੱਕ ਤੇ ਜੀ।
ਫੇਸਬੁੱਕ ਤੇ। ਸੋ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਪੱਤਰਕਾਰਾਂ ਦਾ ਵੀ ਵਿੱਚ ਜਿਹੜੀ ਪੱਤਰਕਾਰ ਦੀ ਵੀ ਜਿਹੜੀ ਗਲਤੀ ਇਹਦੇ ਵਿੱਚ ਆਂਦੀ ਹੈ, ਕਿਉਂਕਿ ਕਲਾਸੀਫਾਈਡ ਐਡਾਂ ਦੇ ਨਾਲ ਜੇ ਗੱਲ ਕਰੀਏ ਪੇਪਰ ਚੱਲਦਾ ਹੈ, ਤੇ ਜਦੋਂ ਕੋਈ ਜਾ ਕੇ ਅਖਬਾਰਾਂ ਦੇ ਦਫ਼ਤਰ ਦੇ ਵਿੱਚ ਐਡਾਂ ਦਿੰਦਾ ਹੈ ਤੇ ਭੋਲੇ ਭਾਲੇ ਲੋਕ ਉਸ ਅਖਬਾਰ ਦੇ, ਕਿਉਂਕਿ ਇੱਜ਼ਤ ਜਿਹੜੀ ਹੈ ਉਸ ਅਖਬਾਰ ਦੀ ਹੈ ਜਿਹਦੇ ਵਿੱਚ ਐਡ ਲੱਗਦੀ ਹੈ, ਤੇ ਉਸ ਅਖਬਾਰ ਦੇ ਕਰਕੇ ਜਿਹੜਾ ਉਹ ਇੱਥੇ ਪਹੁੰਚ ਜਾਂਦੇ ਨੇ। ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਤੇ ਅਖਬਾਰਾਂ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਜਿਹੜੇ ਗਲਤ ਜਿਹੜੇ ਏਜੰਟ ਹੈਗੇ ਆ, ਜਿਨ੍ਹਾਂ ਦੇ ਕੋਲ ਲਾਇਸੈਂਸ, ਕਈ ਇੱਥੇ ਇਦਾਂ ਦੇ ਏਜੰਟ ਹੈ ਜਲੰਧਰ ਦੇ ਵਿੱਚ ਸੌ ਪਰਸੈਂਟ ਦੇ ਵਿੱਚੋਂ ਜੇ ਗੱਲ ਕਰੀਏ ਪਚਾਨਵੇਂ ਪਰਸੈਂਟ ਏਜੰਟਾਂ ਦੇ ਕੋਲ ਜੇ ਗੱਲ ਕਰੀਏ ਲਾਇਸੈਂਸ ਹੀ ਹੈ ਨਹੀਂ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਲੁਧਿਆਣਾ ਤੋਂ ਲੁਧਿਆਣੇ ਤੋਂ ਇੱਕ ਏਜੰਟ ਆਇਆ ਸੀਗਾ, ਇੱਕ ਨਿਤਿਨ, ਜਿਹਦੇ ਕੋਲੋਂ ਜਿਹਦੇ ਉੱਤੇ ਇੱਕ ਸੌ ਛੇ ਪਰਚੇ ਦਰਜ ਸੀਗੇ ਤੇ ਦੋ ਸੌ ਛਪੰਜਾ ਜਾਂ ਸਤਵੰਜਾ ਜਿਹੜੇ ਆ ਪਾਸਪੋਰਟ ਜਿਹੜੇ ਆ ਉਹ ਵੀ ਬਰਾਮਦ ਹੋਏ ਸੀਗੇ। ਪੁਲਿਸ ਨੇ ਜਿਹੜਾ ਸ਼ਿਕੰਜਾ ਆ ਬਹੁਤ ਵਧੀਆ ਆਪਣਾ ਕੱਸਿਆ ਸੀਗਾ। ਉਸ ਤੋਂ ਬਾਅਦ ਉਹ ਫਿਰ ਦੁਬਾਰਾ ਲੁਧਿਆਣੇ ਚਲ ਗਿਆ। ਪਰ ਇਸੇ ਤਰ੍ਹਾਂ ਦੇ ਹੋਰ ਬਥੇਰੇ ਏਜੰਟ ਨੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕੰਮ ਕਰ ਰਹੇ ਆ। ਹੁਣ ਤਸਵੀਰਾਂ ਤੁਸੀਂ ਦੇਖ ਹੀ ਲਿਆ ਕਿ ਏਸੀ ਚੱਲ ਰਹੇ ਨੇ, ਸਭ ਕੁਝ ਹੋ ਰਿਹਾ। ਉੱਥੇ ਲੋਕਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਜਿਹੜਾ ਬਾਉਂਸਰ ਇਹਨਾਂ ਨੇ ਇੱਕ ਰੱਖਿਆ ਸੀਗਾ, ਉਹ ਬਾਉਂਸਰ ਜਿਹੜਾ ਹੈ ਉਹ ਦਰਵਾਜ਼ੇ ਨੂੰ ਤਾਲਾ ਲਾ ਕੇ
ਇਹਨਾਂ ਨੂੰ ਚੰਗਾ ਫੁੱਦੂ ਬਣਾਇਆ ਪਿਆ ਇਹਨਾਂ ਨੇ, ਦੇਖ ਲਓ ਵਿਚਾਰਿਆਂ ਦੇ।
ਉਹ ਨਹੀਂ ਬਰਾਬਰ।
ਹੋ ਗਈ ਗੱਲ।
ਉਹਦਾ ਕਿਹਦਾ ਕਿਹਦਾ ਵੀਜ਼ਾ ਕਿਹਦਾ ਲਵਾਇਆ ਸੀ ਭਾਜੀ, ਮੁੰਡੇ ਦਾ ਕੀ ਆਪਣਾ?
ਲੜਕੀ ਦਾ ਲਵਾਇਆ ਸੀਗਾ ਭਾਜੀ।
ਲੜਕੀ ਦਾ ਲਵਾਇਆ ਸੀਗਾ। ਤੇ ਇਹਨਾਂ ਨੇ ਇਦਾਂ ਹੀ ਤੁਹਾਨੂੰ ਖੱਜਲ ਖਰਾਬ ਕਰਕੇ ਰੱਖਿਆ ਉਹਦਾ?
ਖੱਜਲ ਖੱਜਲ ਖਰਾਬ ਹੋਈ ਆ ਭਾਜੀ।
ਕੋਈ ਲਿਖਿਤ ਦੇ ਵਿੱਚ ਕੋਈ ਗੱਲਬਾਤ ਹੋਈ ਸੀ ਜੇ ਵੀਜ਼ਾ ਨਹੀਂ ਲੱਗਾ ਤਾਂ ਅਸੀਂ ਪੇਮੈਂਟ ਵਾਪਸ ਕਰ ਦਾਂਗੇ?
ਕਹਿੰਦੇ ਸੀਗੇ ਤੇ ਪੇਮੈਂਟ ਵਾਪਸ ਕਰਾਂਗੇ, ਸਾਡਾ ਫੋਨ ਹੀ ਚੱਕਣ ਦੇ, ਜੋ ਪੈਸੇ ਜਮ੍ਹਾਂ ਕਰਾਤੇ ਮੁੜ ਕੇ ਸਾਡੇ ਪੈਸੇ ਫੋਨ ਹੀ ਚੱਕਣੋਂ ਹਟ ਗਏ।
ਤੇ ਕਿਤੇ ਨਾ ਕਿਤੇ ਸਰ ਦੇਖੋ, ਅੱਜ ਜੇ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਸਾਰਿਆਂ ਨੂੰ ਬਾਹਰ ਜਾਣ ਦੀ ਬੜੀ ਲਾਲਸਾ ਹੈ ਕਿ ਅਸੀਂ ਬਾਹਰ ਜਾਈਏ, ਆਪਣਾ ਫਿਊਚਰ ਬਣਾਈਏ। ਉਹ ਚੱਕਰ ਦੇ ਵਿੱਚ ਅਸੀਂ ਇਹੋ ਜਿਹੇ ਠੱਗਾਂ ਦੇ ਕੋਲ ਫਸ ਜਾਂਦੇ ਆ। ਤੁਸੀਂ ਰਿਕਾਰਡ ਕਿੱਦਾਂ ਦਾ? ਅਮਾਉਂਟ ਹੈ, ਬਹੁਤ ਵੱਡੀ ਅਮਾਉਂਟ ਹੈ। ਲੋਕੀ ਬੜੀ ਅ, ਮਿਹਨਤ ਦੇ ਨਾਲ ਕੰਮ ਕਰਕੇ ਪਾਈ ਪਾਈ ਆਪਣੀ ਜੋੜਦੇ ਆ ਕਿ ਅਸੀਂ ਆਪਣਾ ਜਿਹੜਾ ਫਿਊਚਰ ਆ ਉਹ ਸੈੱਟ ਕਰ ਸਕੀਏ। ਪਰ ਇਸ ਤਰ੍ਹਾਂ ਜਿਹੜੇ ਠੱਗ Kingdom consultant ਵਾਲੇ ਲੋਕ ਆ, ਦੇਖ ਸਕਦੇ ਹੋ ਕਿ ਲਗਾਤਾਰ ਖਬਰਾਂ ਵਾਲੇ ਵੀ ਇੱਥੇ ਪਹੁੰਚ ਗਏ ਆ, ਨਿਊਜ਼ ਵਾਲੇ ਵੀ ਪਹੁੰਚੇ ਆ। ਨਿਊਜ਼ ਦੇਖਦੇ ਆ ਕਿ ਬਾਕੀ ਲੋਕੀ ਵੀ ਜਿਹੜੇ ਇੱਥੇ ਪਹੁੰਚ ਰਹੇ ਆ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਬਿਲਕੁਲ ਵੀ ਦਰਵਾਜ਼ਾ ਨਹੀਂ ਖੋਲ੍ਹਿਆ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਬੋਂਗਾ ਬਾਉਂਸਰ ਹੈ ਜਿਹਨੂੰ ਅਸੀਂ ਕਹੀਏ, ਉਹ ਤਾਲਾ ਲਾ ਕੇ ਜਿਹੜਾ ਦੌੜ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਲਗਾਤਾਰ ਜਿਹੜਾ ਲੋਕਾਂ ਦਾ ਇਕੱਠ ਇੱਥੇ ਜਿਹੜਾ ਵਾ ਨਜ਼ਰ ਆ ਰਿਹਾ। ਇਹ ਹੈਰਾਨਗੀ ਵਾਲੀ ਗੱਲ ਹੈ। ਦੇਖ ਸਕਦੇ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਸਾਰਾ ਅ, ਜਿਹੜਾ ਕੰਮ ਪੈਂਦਾ, ਇਹ ਬਾਰਾਦਰੀ ਦਾ ਜਿਹੜਾ ਇਹ ਏਰੀਆ ਹੈ, ਬਾਰਾਦਰੀ ਇੱਥੇ ਥਾਣਾ ਪੈਂਦਾ ਹੈ। ਅੱਗੇ ਵੀ ਤੁਹਾਨੂੰ ਦੱਸ ਦਈਏ ਕਿ ਬਾਰਾਦਰੀ ਦੇ ਥਾਣੇ ਦੇ ਵਿੱਚ ਕਾਫੀ ਜ਼ਿਆਦਾ ਏਜੰਟਾਂ ਦੇ ਜਿਹੜੇ ਰੋਲੇ ਸਾਹਮਣੇ। ਸ਼ੋਰ। ਸੋ ਤੁਹਾਨੂੰ ਦੱਸ ਦਈਏ ਕਿ ਅ, ਅੱਧਾ ਜਿਹੜਾ ਏਰੀਆ ਵਾ ਉਹ ਬਾਰਾਦਰੀ ਦੇ ਵਿੱਚ ਪੈਂਦਾ ਹੈ ਤੇ ਅੱਧਾ ਜਿਹੜਾ ਏਰੀਆ ਉਹ ਸੱਤ ਨੰਬਰ ਦੇ ਵਿੱਚ ਪੈਂਦਾ ਹੈ। ਤੇ ਹੈਰਾਨਗੀ ਵਾਲੀ ਗੱਲ ਹੈ ਕਿ ਦੋਨੋਂ ਥਾਣੇ ਦੇ ਵਿੱਚ ਏਜੰਟਾਂ ਦੇ ਜਿਹੜੇ ਕਾਫੀ ਜ਼ਿਆਦਾ ਰੋਲੇ ਸਾਹਮਣੇ ਆ ਚੁੱਕੇ ਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸਹੀ ਤਰੀਕੇ ਦੀ ਜਿਹੜੀ ਪੁਸ਼ਟੀ, ਜਿਹੜੀ ਵਧੀਆ ਕਾਰਵਾਈ ਹਜੇ ਤੱਕ ਪ੍ਰਸ਼ਾਸਨ ਵੱਲੋਂ ਕੀਤੀ ਨਹੀਂ ਗਈ। ਸ਼ਾਇਦ ਇਸੇ ਕਰਕੇ ਅੱਜ ਲੋਕਾਂ ਦੇ ਜਿਹੜੇ ਪੈਸੇ ਇੱਥੇ ਫਸੇ ਹੋਏ ਆ, ਇੱਕ ਦਸ ਲੱਖ ਫਸੇ ਹੋਏ ਆ, ਕਿਸੇ ਦੇ ਚਾਰ ਲੱਖ ਫਸੇ ਹੋਏ ਆ, ਇੱਕ ਹੋਰ ਆ ਗਿਆ ਅੱਠ ਲੱਖ। ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਇੰਨੇ ਧੜੱਲੇ ਦੇ ਨਾਲ ਜੇ ਇਹ ਵਿਅਕਤੀ ਕੰਮ ਕਰ ਰਿਹਾ ਹੈ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਸ਼ਾਇਦ ਇਹਨਾਂ ਦੀ ਸੈਟਿੰਗ ਹੋਵੇ।
ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਵੀ ਪੁੱਛ ਲੈਂਦੇ ਆ ਇਹਨਾਂ ਤੋਂ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਅ, ਗੱਲਬਾਤ ਕੀਤੀ ਗਈ ਹੈ ਕਿ ਨਹੀਂ ਕੀਤੀ ਗਈ। ਮੈਮ, ਤੁਹਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ?
ਹਾਂਜੀ, ਕੀਤਾ। ਉਹ ਕਹਿੰਦੇ ਅਸੀਂ ਗੜੇ ਰੋਟੀ ਖਾ ਰਹੇ ਹਾਂ, ਤੁਸੀਂ ਸੱਤ ਨੰਬਰ ਥਾਣੇ 'ਚ ਕਹਿੰਦੇ ਖੁਦ ਸਾਡੇ ਕੋਲ ਆ ਜਾਓ। ਉਹ ਇੱਥੇ ਨਹੀਂ ਆ ਰਹੀ ਪੁਲਿਸ।
ਮੈਡਮ, ਉਹਨਾਂ ਨੂੰ ਪੁੱਛਣਾ ਸੀਗਾ ਕਿ ਤੁਸੀਂ ਰੋਟੀ ਖਾ ਰਹੇ ਹੋ, ਸਾਡੀ ਤਾਂ ਰੋਟੀ ਉਜੜੀ ਪਈ ਹੈ।
ਹੋਏਗਾ, ਮੈਂ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਤੁਸੀਂ ਮੈਡਮ ਆ ਜਾਓ, ਅਸੀਂ ਰੋਟੀ ਖਾ ਰਹੇ। ਠੀਕ ਨਹੀਂ?
ਤੇ
ਆਹ ਦੇਖੋ, ਪੁਲਿਸ ਵਾਲੇ ਦਾ ਫੋਨ, ਆਪਾਂ ਕਾਲ ਕੀਤੀ ਇਹਨਾਂ ਨੂੰ। ਸਰ ਸਰ ਕਹਿੰਦੇ ਅਸੀਂ ਰੋਟੀ ਖਾ ਰਹੇ, ਅਸੀਂ ਆ ਨਹੀਂ ਰਹੇ ਹੈਗੇ।
Hello?
ਠੀਕ ਨਹੀਂ? ਤੁਸੀਂ ਚੌਂਕੀ ਨੰਬਰ ਸੱਤ ਆ ਜਾਓ।
ਹੈਲੋ।
ਹਾਂਜੀ ਹਾਂਜੀ।
ਸਰ, ਮੀਡੀਆ ਤੋਂ ਗੱਲ ਕਰ ਰਹੇ ਹਾਂ ਅਸੀਂ। ਅ, ਇਹਨਾਂ ਨੇ ਫੋਨ ਕੀਤਾ ਨੂੰ ਇੱਕ ਘੰਟਾ ਹੋ ਗਿਆ ਉੱਥੇ ਹੀ ਸਰ ਜਿਹੜੇ ਆਪਣੇ
ਘੰਟਾ ਨਹੀਂ ਹੋਇਆ ਭਾਜੀ, ਮੈਨੂੰ ਤਾਂ ਹੁਣੇ ਫੋਨ ਆਇਆ ਤੇ ਇੱਕ ਹੋਰ ਚੋਰੀ ਹੋ ਗਈ ਹੈ।
ਅ, ਸਰ ਪਰ ਸਰ ਪਰ ਇਦਾਂ ਨਾ ਕਿ ਮਾਨਯੋਗ ਜਿਹੜੇ ਸੀਐਮ ਸਾਹਿਬ ਹੈ ਤੇ ਪੁਲਿਸ ਕਮਿਸ਼ਨਰ ਮਾਨਯੋਗ ਆ, ਉਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਏਗੀ, ਉਸੇ ਸਮੇਂ ਜਿਹੜਾ ਪ੍ਰਸ਼ਾਸਨ ਹੈ ਪਹੁੰਚ ਜਾਏਗਾ, ਪਰ ਪ੍ਰਸ਼ਾਸਨ ਤਾਂ ਪਹੁੰਚ ਹੀ ਨਹੀਂ ਰਿਹਾ।
ਇੱਕ ਮਿੰਟ, ਇੱਕ ਮਿੰਟ ਸਰ, ਮੈਂ ਉਧਰ ਕੁੱਕੀ ਢਾਬਾ ਨਹੀਂ, ਕੋਈ ਪ੍ਰੋਬਲਮ ਆ ਗਈ ਹੈ, ਉਧਰ ਹੈ, ਮੈਂ ਆ ਰਿਹਾ ਬਸ।
ਚਲੋ ਸਰ, ਥਾਣੇ ਦੇ ਵਿੱਚ ਇਕੱਲੇ ਤੁਸੀਂ ਥੋੜੀ ਨਾ ਹੋ, ਬਾਕੀ ਵੀ ਤਾਂ ਕੋਈ ਨਾ ਕੋਈ ਆ ਹੀ ਸਕਦਾ ਹੈ ਜੀ।
ਸਰ, ਇੱਕ ਮਿੰਟ ਜੀ, ਇੱਕ ਵੀਆਈਪੀ ਰੂਟ ਲੱਗਿਆ ਹੋਇਆ, ਫੋਰਸ ਉਧਰ ਵੀ ਗਈ ਹੋਈ ਹੈ।
ਜੀ।
ਹਾਂਜੀ ਹਾਂਜੀ।
ਮਤਲਬ ਸਰ ਅੱਧੀ ਫੋਰਸ ਤੁਹਾਡੀ।
ਕੋਈ ਗੱਲ ਨਹੀਂ।
ਸੋ ਮੁਲਾਜ਼ਮ ਨਾਲ ਗੱਲਬਾਤ ਕੀਤੀ ਕਿ ਮੁਲਾਜ਼ਮ ਕਹਿ ਰਹੇ ਜੀ ਕੋਈ ਗੱਲ ਨਹੀਂ, ਅਸੀਂ ਦੇਖ ਲੈਂਦੇ ਹਾਂ, ਸਾਡੀ ਅੱਧੀ ਫੋਰਸ ਕਿਤੇ ਗਈ ਹੈ, ਅੱਧੀ ਫੋਰਸ ਕਿਤੇ ਗਈ ਹੈ। ਇਹਦਾ ਮਤਲਬ ਇਹ ਹੈ ਕਿ ਹੁਣ ਜੇ ਤੁਸੀਂ ਚਾਹੋ ਤੇ ਕਿਤੇ ਨਾ ਕਿਤੇ ਜੇ ਤੁਸੀਂ ਚਾਹੋ ਤੇ ਜਿਹੜਾ ਕਤਲ ਹੈ ਉਹ ਕਰ ਸਕਦੇ ਹੋ ਕਿਸੇ ਦਾ ਵੀ, ਕਿਉਂਕਿ ਪੁਲਿਸ ਜਿਹੜਾ ਹੈ ਇਸ ਟਾਈਮ ਮੌਕੇ ਦੇ ਉੱਤੇ ਨਹੀਂ ਆ ਰਹੀ।
ਜੀ ਆ ਜਾਓ, ਅਸੀਂ ਤੁਹਾਡੀ ਜਿੱਦਾਂ ਆਰਟੀਐਸ ਕਰਵਾ ਦਿੰਨੇ ਆ ਤੇ ਤੁਹਾਨੂੰ ਪੇਮੈਂਟ ਦੇ ਦਿੰਨੇ ਆ ਇੱਥੇ ਆਇਆ ਨੂੰ।
ਉਹਨਾਂ ਤੋਂ ਪੁੱਛਣਾ ਸੀ ਕਿ ਅੱਜ ਸੁੱਤੇ ਪਏ ਸੀਗੇ ਜਦੋਂ ਅੱਜ ਅਸੀਂ ਆਏ, ਤੁਹਾਡਾ ਬਾਉਂਸਰ ਸਾਨੂੰ ਗਾਲਾਂ ਕੱਢ ਕੇ ਦਰਵਾਜ਼ੇ ਨੂੰ ਤਾਲਾ ਲਾ ਕੇ ਦੌੜ ਗਿਆ।
ਪੁੱਛਿਆ, ਕਹਿੰਦੇ ਅੱਜ ਗੁੱਡ ਫਰਾਈਡੇ ਆ ਬਈ ਅਸੀਂ ਇਸ ਕਰਕੇ ਬੈਂਕਾਂ ਬੰਦ ਆ, ਅੱਜ ਅਸੀਂ ਕੁਝ ਕਰ ਨਹੀਂ ਸਕਦੇ।
ਉਹਨਾਂ ਨੂੰ ਪੁੱਛਣਾ ਸੀ ਕਿ ਗੁੱਡ ਫਰਾਈਡੇ ਵਾਲੇ ਦਿਨ ਕੁੜੀਆਂ ਕਮਰੇ 'ਚ ਬੰਦ ਰੱਖਦੇ ਹੋ ਤਾਲੇ ਲਾ ਕੇ?
ਉਹੀ ਮੈਂ ਅਸੀਂ ਸਾਰੀ ਗੱਲ ਕੀਤੀ ਆ, ਬਟ ਉਹ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਦੇ ਰਿਹਾ। ਹੁਣ ਤਾਂ ਇਹੀ ਆ ਵੀ ਸਾਡਾ ਜਾਂ ਤਾਂ ਕਾਨੂੰਨ ਰਾਹੀਂ ਸਾਡੇ ਪੈਸੇ ਮਿਲੂਗੇ ਸਾਨੂੰ, ਹਨਾ, ਇਹੀ ਹੋ ਸਕਦਾ ਆ।
ਕਾਨੂੰਨ ਦੇ ਉੱਤੇ ਕਿੰਨੀ ਕੁ ਉਮੀਦ ਹੈ? ਕਿਉਂਕਿ ਤੁਸੀਂ ਫੋਨ ਕੀਤਾ ਹੈ, ਤੁਸੀਂ ਇੰਨੀ ਗੱਲ ਕਹੀ ਹੈ, ਤੁਹਾਡੇ ਕਹਿਣ ਦੇ ਮੁਤਾਬਿਕ ਇਹ ਗੱਲ ਹੈ ਕਿ ਉਹ ਰੋਟੀ ਖਾ ਰਹੇ ਹੈ, ਉਹ ਕਹਿ ਰਹੇ ਸਾਡੀ ਅੱਧੀ ਫੋਰਸ ਕਿਤੇ ਹੋਰ ਗਈ ਹੈ। ਮਤਲਬ ਅੱਜ ਦੇ ਸਮੇਂ 'ਚ ਜੇ ਕਿਸੇ ਦਾ ਕੋਈ ਕਤਲ ਹੋ ਜਾਵੇ ਤੇ ਪੁਲਿਸ ਸਾਰੀ ਬਿਜ਼ੀ ਹੈ।
ਹਾਂਜੀ, ਉਹੀ ਫੇਰ ਸਾਰੀ ਬਿਜ਼ੀ ਆ ਪੁਲਿਸ ਸਟੇਸ਼ਨ ਵੀ, ਜਦੋਂ ਸਾਡੇ ਵਰਗਿਆਂ ਲਈ ਕਿਸੇ ਲਈ ਹੈ ਹੀ ਨਹੀਂ। ਜੇ ਕੋਈ ਇਹ ਸਾਡੇ ਤੋਂ ਵੱਡਾ ਹੁੰਦਾ ਤਾਂ ਉਹਦੇ ਲਈ ਆ ਵੀ ਜਾਣਾ ਸੀ ਸਭ ਨੇ। ਅਸੀਂ ਇੱਕ ਗਰੀਬ ਕਰਕੇ ਸਾਡੇ ਲਈ ਕੋਈ ਵੀ ਨਹੀਂ ਖੜਾ ਅੱਜ।
ਮੈਡਮ, ਮਿਨਿਸਟਰਾਂ ਦੀ ਮੱਝਾਂ ਜਿਹੜੀਆਂ ਗਵਾਚੀਆਂ ਉਹ ਵੀ ਅੱਧੀ ਰਾਤੀ ਲੱਭ ਦਿੱਤੀਆਂ ਉਹਨਾਂ ਨੇ।
ਵੀ ਪੈਂਦੀਆਂ ਆ। ਜੇ ਕੋਈ ਉਹਨਾਂ ਦਾ ਨੌਕਰ ਵੀ ਕੋਈ ਬਿਮਾਰ ਹੋ ਜਾਂਦਾ, ਹੁਣ ਸਾਰੀ ਇੱਥੇ ਮਿਲਟਰੀ ਨੇ ਇਕੱਠੇ ਹੋ ਜਾਣਾ ਸੀਗਾ। ਅਸੀਂ ਆਮ ਜਨਤਾ ਆ, ਸਾਡੇ ਲਈ ਤਾਂ ਨਹੀਂ ਹੈਗਾ ਕੋਈ।
ਭਗਵੰਤ ਮਾਨ ਤਾਂ ਕਹਿੰਦੇ ਕਿਸੇ ਦਾ ਰੁਪਈਆ ਵੀ ਬਚਦਾ ਹੋਊਗਾ ਤੇ ਮੇਰੀ ਬਾਂਹ ਫੜ ਕੇ ਰੋਕ ਲਿਓ। ਕੀ ਲੱਗਦਾ ਕਿ ਆਉਂਦੇ ਸਮੇਂ 'ਚ ਆਮ ਆਦਮੀ ਪਾਰਟੀ ਸਰਕਾਰ ਦੇਖਣਾ ਚਾਹੋਗੇ ਤੁਸੀਂ?
ਅਸੀਂ ਤਾਂ ਕਿਸੇ ਸਰਕਾਰ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਜਦੋਂ ਅਸੀਂ ਦੁਖੀ ਆ, ਸਾਨੂੰ ਇਦਾਂ ਦੀ ਸਰਕਾਰ ਦਾ ਕੋਈ ਫਾਇਦਾ ਨਹੀਂਗਾ, ਹਨਾ।
ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਹੁਣ ਸਰਕਾਰ ਦੇ ਖਿਲਾਫ ਹੀ ਰੋਸ ਜਾ ਰਿਹਾ ਕਿ ਤਿੰਨ ਸਾਲ ਲਗਾਤਾਰ ਹੋ ਗਏ ਜਿੱਥੇ ਕਿਹਾ ਜਾ ਰਿਹਾ ਸੀ ਕਿ ਠੱਗੀ ਠੋਰੀ ਜਿਹੜੀ ਹੈ ਬਿਲਕੁਲ ਬੰਦ ਕਰ ਦਿੱਤੀ ਜਾਏਗੀ, ਪਰ ਹੈਰਾਨਗੀ ਵਾਲੀ ਗੱਲਾਂ ਤੇ ਇਹ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਠੱਗੀ ਠੋਰੀ ਜਿਹੜੀ ਹੈ ਉਹ ਬੰਦ ਜਿਹੜੀ ਹੈ ਬਿਲਕੁਲ ਨਹੀਂ ਹੋਈ। ਇੱਕ ਵਾਰੀ ਫੇਰ ਜਿਹੜੀ ਹੈ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ Kingdom consultant ਦੀਆਂ। ਤੁਹਾਨੂੰ ਦੱਸ ਦਈਏ ਕਿ ਇਹ ਉਹ ਆਫਿਸ ਹੈ।
ਜਿਨ੍ਹਾਂ ਜਿਹੜੇ ਜਿਨ੍ਹਾਂ ਨੇ ਲੋਕਾਂ ਦੇ ਪੈਸੇ ਜਿਹੜੇ ਆ ਆਪਣੇ ਕੋਲ ਰੱਖੇ ਹੋਏ ਆ, ਤੇ ਹੈਰਾਨਗੀ ਵਾਲੀ ਗੱਲ ਉੱਥੇ ਇਹ ਵੀ ਆਂਦੀ ਹੈ ਕਿ ਜੇ ਇੱਕ ਸਹੀ ਨੇ, ਜੇ ਇਹ ਸਹੀ ਨੇ, ਬਿਲਕੁਲ ਇੱਕ ਨੰਬਰ ਦਾ ਜੇ ਕੰਮ ਕਰ ਰਹੇ ਨੇ, ਤੇ ਫਿਰ ਸਾਹਮਣੇ ਕਿਉਂ ਨਹੀਂ ਆ ਰਹੇ, ਮੀਡੀਆ ਦੇ ਨਾਲ ਗੱਲਬਾਤ ਕਿਉਂ ਨਹੀਂ ਕਰ ਰਹੇ? ਕੁੜੀਆਂ ਨੂੰ ਤਾਲੇ ਲਾ ਕੇ ਦੌੜ ਕਾਹਦੇ ਵਾਸਤੇ ਗਏ? ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਕਿ ਬਾਉਂਸਰ ਜਿਹੜਾ ਆ ਦੌੜ ਗਿਆ ਤਾਲੇ ਲਗਾਉਣ ਤੋਂ ਬਾਅਦ, ਉਸ ਤੋਂ ਬਾਅਦ ਵੈਸੇ ਆ। ਹਾਂਜੀ,
ਕੋਲ ਆਈਪੀ ਫੇਰ ਚੱਲ ਜਾਓ ਉਧਰ, ਚੱਕਰ ਦਾ ਪ੍ਰਸ਼ਾਸਨ ਨੂੰ ਦੇਖਣਾ।
ਬਟ ਮੈਮ, ਹੁਣ ਸਾਡੇ ਖਾਤੇ 'ਚ ਆਉਣੇ ਚਾਹੀਦੇ ਹੈ ਨਾ ਮੈਮ ਪੈਸੇ।
ਮੈਂ ਤੁਹਾਨੂੰ ਕਿਹਾ ਤੁਸੀਂ ਸੋਮਵਾਰ ਪੂਰੇ ਗਿਆਰਾਂ ਵਜੇ ਆ ਜਾਇਓ, ਤੁਹਾਡੇ ਖੜੇ ਖੜੇ ਹੀ ਕਰਾ ਦਾਂਗੇ, ਤੁਸੀਂ ਨਾਲ ਚੱਲ ਜਿਓ ਬੈਂਕ।
ਮੈਮ ਉਹ ਮੈਮ ਤੁਸੀਂ ਦੇਖੋ, ਮੈਨੂੰ ਅਠਾਰਾਂ ਜਨਵਰੀ ਦਾ ਮੈਮ ਚੈੱਕ ਦਿੱਤਾ ਸੀ, ਤੁਸੀਂ ਕਿਹਾ ਸੀ ਸੋਲਾਂ ਅਪ੍ਰੈਲ ਨੂੰ ਲਾਇਓ। ਜਦੋਂ ਮੈਮ ਲਾਇਆ ਆ, ਉਹ ਮੈਮ ਖਾਤੇ 'ਚ ਪੈਸੇ ਹੀ ਹੈ ਨਹੀਂ ਤੁਹਾਡੇ 'ਚ।
ਮੈਂ ਤੁਹਾਨੂੰ ਉਹੀ ਕਹਿੰਦੀ ਆ ਕਿ ਅਕਾਊਂਟ 'ਚ ਥੋੜੀ ਪ੍ਰੋਬਲਮ ਚੱਲਦੀ ਸੀ, ਤੁਸੀਂ ਮੈਂ ਸੋਮਵਾਰ ਮੇਰੇ ਕੋਲ ਗਿਆਰਾਂ ਵਜੇ ਪੂਰੇ ਆ ਜਾਇਓ, ਆਪਾਂ ਕਰਾ ਦਾਂਗੇ, ਕਰਾਣੇ ਤੇ ਹੈਗੇ ਹੀ ਆ।
ਨਹੀਂ ਮੈਮ, ਸਾਨੂੰ ਅੱਜ ਦੇਵੋ ਹਨਾ ਤੁਸੀਂ ਮੈਮ, ਜਿਨ੍ਹਾਂ ਦੇ ਅਸੀਂ ਪੈਸੇ ਦੇਣੇ ਆ, ਸਾਨੂੰ ਵੀ ਤਾਂ ਉਹ ਮੈਮ ਕਹਿ ਰਹੇ ਆ।
ਮੈਮ, ਤੁਹਾਨੂੰ ਵੀ ਪਤਾ ਅੱਜ ਤਾਂ ਗੁੱਡ ਫਰਾਈਡੇ, ਕਹਿੰਦੇ ਬੈਂਕ ਹੀ ਬੰਦ ਆ, ਤੁਸੀਂ ਬੈਂਕ ਫੋਨ ਕਰਕੇ ਪੁੱਛ ਲਓ।
ਬਟ ਮੈਮ ਆਨਲਾਈਨ ਬੈਂਕਿੰਗ ਦੇ ਵਿੱਚੋਂ ਮੈਮ ਕੋਈ ਸੈਟਰਡੇ ਸੰਡੇ ਜਾਂ ਕੋਈ ਵੀ ਗੁੱਡ ਫਰਾਈਡੇ ਦੀ ਛੁੱਟੀ ਨਹੀਂ ਹੁੰਦੀ ਮੈਮ।
ਮੈਂ ਤੁਹਾਨੂੰ ਕਿਹਾ ਤੁਸੀਂ ਮੰਡੇ ਆ ਜਿਓ, ਤੁਹਾਡਾ ਮੰਡੇ ਤੁਸੀਂ ਤੇ ਗਿਆਰਾਂ ਵਜੇ ਆ ਜਾਓ, ਗਿਆਰਾਂ ਵਜੇ ਮੈਂ ਤੁਹਾਡੀ ਜਾ ਕੇ ਕਰਾ ਦਾਂਗੀ ਆਰਟੀਜੀਐਸ।
ਓਕੇ ਮੈਮ, ਠੀਕ ਹੈ।
ਇਤਨਾ ਕੋਈ ਘੱਟ ਅਮਾਉਂਟ ਨਹੀਂ ਹੁੰਦੀ, ਦੇਣੀ ਤੇ ਹੈਗੀ ਆ, ਆਪਾਂ ਲੈਣੀ ਤੇ ਹੈ ਨਹੀਂ ਆ, ਤੁਹਾਨੂੰ ਕਰ ਦਾਂਗੇ।
ਓਕੇ ਮੈਮ, ਠੀਕ ਹੈ ਮੈਮ, ਜਾਣੀ ਕਿ ਮੰਡੇ ਤੁਸੀਂ ਸਾਨੂੰ ਛੋਟ ਹੀ ਦਿੰਦੇ ਆ ਵੀ ਮੈਂ ਗਿਆਰਾਂ ਵਜੇ ਆਉਂਗੀ ਤੇ ਤੁਸੀਂ ਮੈਨੂੰ ਮਿਲ ਜਾਓਗੇ ਨਾ?
ਹੰਡਰਡ ਐਂਡ ਇੱਕ ਸੌ ਇੱਕ ਪਰਸੈਂਟ ਮੈਮ, ਤੁਸੀਂ ਆ ਜਿਓ ਗਿਆਰਾਂ ਵਜੇ, ਪੁਰਾਣਾ ਚੈੱਕ ਆਪਣਾ ਨਾਲ ਲੈ ਆਇਓ, ਬੈਂਕ ਦੇ ਨਾਲ ਖਲੋ ਕੇ ਤੁਹਾਡੀ ਆਰਟੀਜੀਐਸ ਹੋ ਜਾਊਗੀ।
ਓਕੇ ਮੈਮ, ਠੀਕ ਹੈ ma'am, okay ma'am, okay ma'am.
Ma'am, ਕੀ ਗੱਲਬਾਤ ਹੋਈ ਹੁਣ ਤੁਹਾਡੇ ਨਾਲ ਇਹਨਾਂ ਦੀ?
ਮੈਮ ਉਹ ਕਹਿੰਦੇ ਆ ਸਰ ਬਈ ਮੰਡੇ ਅਸੀਂ ਗਿਆਰਾਂ ਵਜੇ ਤੁਹਾਨੂੰ ਆਰ ਟੀ ਐਸ ਕਰਵਾ ਦਿੰਦੇ ਆ, ਸਾਡੀ ਸ਼ੋਰਟ ਹੀ ਆ, ਜੇ ਅਸੀਂ ਨਾ ਕਰਾਉਂਗੇ ਉਹਦੇ ਜ਼ਿੰਮੇਵਾਰ ਅਸੀਂ ਆਪ ਹੋਵਾਂਗੇ।
ਮੈਮ, ਅੱਗੇ ਉਹਨਾਂ ਨੇ ਤੁਹਾਨੂੰ ਚੈੱਕ ਦਿੱਤੇ ਸੀਗੇ?
ਹਾਂਜੀ।
ਉਹ ਚੈੱਕ ਬਾਉਂਸ ਹੋਏ ਜਾਂ ਕੀ ਹੋਇਆ?
ਹਾਂਜੀ, ਚੈੱਕ ਬਾਉਂਸ ਹੋ ਗਿਆ, ਇਨਸਫੀਸ਼ੀਐਂਟ ਬੈਲੈਂਸ ਸੀਗਾ ਉਹਦੇ ਵਿੱਚ।
ਤੇ ਮੈਮ, ਤੁਹਾਨੂੰ ਲੱਗਦਾ ਕਿ ਹੁਣ ਫੇਰ ਉਹ ਤੁਹਾਨੂੰ ਮੰਡੇ ਦਾ ਕਹਿ ਰਹੇ ਆ ਕਿ ਮੰਡੇ ਨੂੰ ਗੱਲ ਬਣੇਗੀ?
ਹਾਂਜੀ, ਦੇਖ ਲੈਂਦੇ ਆ ਸਰ, ਮੰਡੇ ਵੀ ਇੱਕ ਵਾਰੀ ਲਾਸਟ ਚਾਂਸ ਦੇਖ ਲੈਂਦੇ ਆ, ਕਿਉਂਕਿ ਇਹ ਵੀ ਆਪਣੀ ਰਕਮ ਦਾ ਹਿਸਾਬ ਆ, ਰਕਮ ਆ ਹਨਾ ਸਾਡੀ ਵੀ, ਅਸੀਂ ਵੀ ਇਹਦੇ ਸਿਰ ਤੇ ਬਹੁਤ ਕੁਝ ਸੋਚਿਆ ਆ ਹਨਾ ਤਾਂ।
ਕਿਉਂਕਿ ਮੈਮ, ਇੱਕ ਮਿਡਲ ਕਲਾਸ ਬੰਦਾ ਬੜੇ ਰੁਪਈਆ ਰੁਪਈਆ ਜੋੜ ਜੋੜ ਕੇ ਆਪਣੇ ਪੈਸੇ ਕਮਾਉਂਦਾ ਹੈ, ਕੋਈ ਘਰ ਬਣਾਉਂਦਾ ਤੇ ਕੋਈ ਫਿਊਚਰ ਸੈੱਟ ਕਰਨ ਲਈ ਬਾਹਰ ਜਾਣ ਦੀ ਸੋਚਦਾ ਹੈ, ਤੇ ਉਹ ਵੀ ਜਦੋਂ ਪੈਸੇ ਮਰ ਜਾਂਦੇ ਆ ਤੇ ਕਿਤੇ ਨਾ ਕਿਤੇ ਤਾਂ ਦਿੱਕਤ ਹੋ ਜਾਂਦੀ ਹੈ।
ਉਹੀ ਸਰ ਹੁੰਦੀ ਆ ਸਰ, ਬੱਚਿਆਂ ਦੇ ਫਿਊਚਰ ਲਈ ਇਹ ਸਭ ਕੁਝ ਕੀਤਾ ਸੀ ਹਨਾ, ਫਿਰ ਤਾਂ ਹਨਾ।
ਸਕੂਲਿੰਗ ਵੀਜ਼ਾ ਲਵਾਇਆ ਸੀਗਾ ਤੁਸੀਂ?
ਸਕੂਲਿੰਗ ਕੈਨੇਡਾ ਦਾ।
ਕਿਹੜੀ ਜਗ੍ਹਾ ਦਾ? ਕੈਨੇਡਾ ਦਾ। ਤੇ ਰਿਫਿਊਜ਼ਲ ਆਈ ਤੁਹਾਡੀ ਵੀ? ਕੀ ਕਾਰਨ ਕੀ ਦੱਸਿਆ ਜਾ ਰਿਹਾ?
ਹਾਂਜੀ, ਰਿਫਿਊਜ਼। ਕਹਿੰਦੇ ਕਿ ਉੱਥੇ ਦਾ ਪੀਐਮ ਜਿਹੜਾ ਉਹ ਚੇਂਜ ਹੋ ਗਿਆ, ਉਹ ਕਿਸੇ ਨੂੰ ਵੀਜ਼ਾ ਨਹੀਂ ਦੇ ਰਿਹਾ।
ਤੇ ਮੈਡਮ, ਉਹਨਾਂ ਨੇ ਪੁੱਛਣਾ ਸੀਗਾ ਤੁਸੀਂ ਕਿੱਦਾਂ ਪੈਸੇ ਲੈ ਲਏ, ਤੁਹਾਡੀ ਪਹਿਲੇ ਪੀਐਮ ਨਾਲ ਸੈਟਿੰਗ ਸੀਗੀ?
ਤੇ ਇਹ ਉਹਨਾਂ ਨੂੰ
ਇਹਨਾਂ ਨੇ ਜਨਵਰੀ ਦੀ ਸਤਾਰਾਂ ਤਰੀਕ ਨੂੰ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡਾ ਵੀਜ਼ਾ ਨਹੀਂ ਲੱਗਾ।
ਤੇ ਫਿਰ ਇਹਨਾਂ ਨੂੰ ਕੋਈ ਨਹੀਂ ਵੀਜ਼ਾ ਲੱਗਾ, ਪੈਸੇ ਮੋੜ ਦੋ।
ਹਾਂਜੀ, ਮੈਂ ਕਿਹਾ, ਇਹਨਾਂ ਨੇ ਮੈਨੂੰ ਚੈੱਕ ਕੱਟ ਕੇ ਦਿੱਤਾ ਅਠਾਰਾਂ ਜਨਵਰੀ ਨੂੰ, ਕਹਿੰਦੇ ਤੁਸੀਂ ਪਰ ਲਾਉਣਾ ਸੋਲਾਂ ਅਪ੍ਰੈਲ ਨੂੰ ਆ। ਉਹ ਜਦੋਂ ਮੈਂ ਸੋਲਾਂ ਅਪ੍ਰੈਲ ਨੂੰ ਲਾਇਆ ਤੇ ਉਹ ਪਹਿਲਾਂ ਮੇਰੇ ਖਾਤੇ 'ਚ ਕ੍ਰੈਡਿਟ ਹੋਣ ਦਾ ਸ਼ੋਅ ਹੋ ਗਿਆ, ਬਟ ਸ਼ਾਮ ਨੂੰ ਉਹ ਮਾਈਨਸ 'ਚ ਆ ਗਿਆ, ਕਹਿੰਦੇ ਇਨਸਫੀਸ਼ੀਐਂਟ ਫੰਡ ਆ ਉਹਨਾਂ ਦੇ ਖਾਤੇ 'ਚ।
ਕਿੰਨੇ ਕਿੰਨੇ ਮਹੀਨੇ ਹੋ ਗਏ ਮੈਮ ਇਸ ਚੀਜ਼ ਨੂੰ?
ਸਰ ਮੈਨੂੰ ਪੇਪਰ ਲਾਇਆ ਨੂੰ ਤੇ ਸਰ ਪੈਸੇ ਦਿੱਤਿਆਂ ਨੂੰ ਤਾਂ ਮਈ ਦੇ ਵਿੱਚ ਸਾਲ ਹੋ ਜਾਣਾ।
ਮੈਮ, ਤੁਹਾਡੇ ਨਾਲ ਉਹ ਵੀ ਬੰਦੇ ਨੇ ਅ, ਜਿਨ੍ਹਾਂ ਨੇ ਅੱਠ ਅੱਠ ਲੱਖ ਰੁਪਏ ਦਿੱਤੇ, ਉਹਨਾਂ ਨੂੰ ਅੱਠ ਮਹੀਨੇ ਹੋ ਗਏ, ਕੋਈ ਚਾਰ ਲੱਖ ਵਾਲੇ ਆ ਜਿਨ੍ਹਾਂ ਨੂੰ ਤਿੰਨ ਮਹੀਨੇ ਹੋ ਗਏ। ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਬੰਦੇ ਆ ਤੁਹਾਨੂੰ ਪੈਸੇ ਦੇਣਗੇ?
ਸਰ ਹੁਣ ਆਪਾਂ ਕਿ- ਕਿਸੇ ਦੇ ਦਿਲ ਦੀ ਤਾਂ ਕੁਝ ਸੋਚ ਨਹੀਂ ਸਕਦੇ ਵੀ ਕੀ ਆ।
ਪ੍ਰਸ਼ਾਸਨ ਦੀ ਮਦਦ ਲਿੱਤੀ
ਹਾਂਜੀ, ਲਈ ਆ। ਇੱਥੇ ਕਿਸੇ ਨੇ ਫੋਨ ਕੀਤਾ ਸੀ, ਬਟ ਉਹਨਾਂ ਨੇ ਸ਼ਾਇਦ ਨਹੀਂ ਹਜੇ ਤੱਕ।
ਕਿੰਨਾ ਸਮਾਂ ਹੋ ਗਿਆ ਮੈਂ ਫੋਨ ਕੀਤਾ ਨੂੰ ਪੁਲਿਸ ਨੂੰ?
ਹਾਂਜੀ, ਵੀਹ ਪੱਚੀ ਮਿੰਟ ਤਾਂ ਹੋ ਗਏ।
ਹਜੇ ਤੱਕ ਆਏ ਨਹੀਂ?
ਨਹੀਂ ਆਏ ਨੇ।
ਤੁਹਾਨੂੰ ਦੱਸ ਦਈਏ ਕਿ ਜਿਹੜੀ ਪਰ ਜਿਹੜਾ ਪ੍ਰਸ਼ਾਸਨ ਹੈ ਫਿਲਹਾਲ ਇਸ ਟਾਈਮ ਸੁੱਤਾ ਹੋਇਆ, ਕਿ ਗਰਮੀ ਬਹੁਤ ਹੈ, ਬਾਹਰ ਆਉਣ ਨਾਲ ਪਸੀਨਾ ਆ ਜਾਂਦਾ, ਤਰੇਲੀਆਂ ਆ ਜਾਂਦੀਆਂ, ਕਈ ਵਾਰੀ ਬੰਦਾ ਬੇਹੋਸ਼ ਹੋ ਕੇ ਡਿੱਗ ਜਾਂਦਾ। ਮੁਲਾਜ਼ਮਾਂ ਦੀ ਜਿਹੜੀ ਵਰਦੀ ਹੈ ਉਹ ਵੀ ਥੋੜੀ ਮੋਟੀ ਹੁੰਦੀ ਹੈ, ਇਸ ਕਰਕੇ ਸ਼ਾਇਦ ਸ਼ਾਮ ਤੱਕ ਸ਼ਾਇਦ ਆ ਸਕਦੇ ਨੇ। ਸੋ ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ Kingdom consult ਦੀਆਂ। ਤੁਹਾਨੂੰ ਦੱਸ ਦਈਏ ਫੇਰ ਇੱਕ ਵਾਰੀ ਲੋਕਾਂ ਨੂੰ ਦੱਸ ਦਈਏ ਕਿ ਪਿੰਮਸ ਹਸਪੀਟਲ ਤੋਂ ਜਦੋਂ ਤੁਸੀਂ ਅੱਗੇ ਆਉਂਦੇ ਹੋ, ਬੱਸ ਸਟੈਂਡ ਤੋਂ ਅੱਗੇ ਪਿੰਮਸ ਹਸਪੀਟਲ ਕ੍ਰਾਸ ਕਰਦੇ ਹੋ, ਉਸ ਤੋਂ ਬਾਅਦ ਤਾਜ ਮਾਰਕੀਟ ਪੈਂਦੀ ਹੈ। ਤਾਜ ਮਾਰਕੀਟ ਦੇ ਬਿਲਕੁਲ ਆਪੋਜ਼ਿਟ, ਇੱਕ ਵਾਰੀ ਤੁਹਾਨੂੰ ਲੋਕੇਸ਼ਨ ਸਾਰੇ ਦਿਖਾ ਦਿੰਦੇ ਆ, ਬਿਲਕੁਲ ਆਪੋਜ਼ਿਟ ਜਿਹੜਾ ਇਹ ਜਿਹੜੀ ਤੁਹਾਨੂੰ ਬਿਲਡਿੰਗ ਨਜ਼ਰ ਆ ਰਹੀ ਹੈ, ਬਿਲਡਿੰਗ ਦੇ ਉੱਤੇ ਜਿਹੜੀ ਪੌੜੀਆਂ ਜਾਂਦੀਆਂ, ਪੌੜੀਆਂ ਦੇ ਉੱਪਰ ਜਿਹੜਾ ਇਹ ਆ ਉਹ ਆਫਿਸ ਆ ਇਹਨਾਂ ਦਾ, Kingdom consultant ਦਾ ਜਿਹੜਾ ਆਫਿਸ ਲੱਗਿਆ ਹੋਇਆ। ਤੇ ਪੈਰ ਵੀ ਜਿਹੜੇ ਤੁਹਾਨੂੰ ਥੱਲੇ ਦਿਖਾ ਦਿੱਤੇ ਸੀਗੇ ਕਿ ਅੰਦਰ ਦਰਵਾਜ਼ੇ ਦੇ ਅੰਦਰ ਕੋਈ ਨਾ ਕੋਈ ਹੈਗਾ, ਜਿਹਦੇ ਤਸਵੀਰਾਂ ਜਿਹੜੀਆਂ ਤੁਹਾਨੂੰ ਗੇਟ ਦੇ ਜੋ ਥੱਲੇ ਸੀ, ਜਦੋਂ ਆਪਾਂ ਕੈਮਰਾ ਆਪਣਾ ਕੀਤਾ ਸੀਗਾ ਤਾਂ ਤੁਸੀਂ ਉਹਨਾਂ ਦੇ ਪੈਰ ਦੇਖੇ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਇਹਨਾਂ ਤੋਂ ਆਪਣਾ ਕੰਮ ਕਰਵਾਉਣਾ ਚਾਹੁੰਦੇ ਹੋ Kingdom consultant ਵਾਲਿਓ, ਤਾਂ ਤੁਹਾਡੇ ਕੰਮ ਜਿਹੜੇ ਨਹੀਂ ਹੋਣੇ। ਇਸ ਕਰਕੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਲ ਬਿਲਕੁਲ ਛੋਲੇ ਭਟੂਰੇ ਦੀ ਰੇਹੜੀ ਲੱਗਦੀ ਹੈ। ਤੁਹਾਡੇ ਅੱਠ ਲੱਖ ਫਸੇ ਆ, ਤੁਹਾਨੂੰ ਪੈਸੇ ਤਾਂ ਮਿਲਣੇ ਨਹੀਂ, ਤਾਂ ਤੁਸੀਂ ਇੱਥੇ ਆ ਕੇ ਵੀ ਆਪਣਾ ਥੋੜਾ ਟਾਈਮ ਪਾਸ ਕਰ ਸਕਦੇ ਹੋ। ਅੱਧੇ ਘੰਟੇ ਤੋਂ ਉੱਪਰ ਹੋ ਗਿਆ ਲੋਕਾਂ ਦੇ ਕਹਿਣ ਦੇ ਮੁਤਾਬਿਕ, ਪਰ ਜਿਹੜਾ ਜਲੰਧਰ ਦਾ ਪੁਲਿਸ ਪ੍ਰਸ਼ਾਸਨ ਹੈ ਇੱਥੇ ਇੱਕ ਵਾਰ ਵੀ ਨਹੀਂ ਪਹੁੰਚਿਆ। ਉੱਥੇ ਕਿਤੇ ਨਾ ਕਿਤੇ ਜਿਹੜੀ ਸ਼ੱਕ ਦੀ ਸੂਈਆਂ ਪ੍ਰਸ਼ਾਸਨ ਉੱਤੇ ਵੀ ਆਉਂਦੀਆਂ ਕਿ ਇੰਨੇ ਲੋਕਾਂ ਦੇ ਜਿਹੜੇ ਪੈਸੇ ਫਸੇ ਹੋਏ ਆ ਧੜੱਲੇ ਦੇ ਨਾਲ, ਉਸ ਦੇ ਬਾਵਜੂਦ ਵੀ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ, ਤੇ ਕਿਤੇ ਨਾ ਕਿਤੇ ਜੇ ਗੱਲ ਕਰੀਏ ਪੁਲਿਸ ਦੀ ਰਲੀ ਮਿਲੀ ਜਿਹੜੀ ਭਗਤ ਹੈ ਉਹਦੇ ਵਿੱਚ ਹੋ ਸਕਦੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕਿੰਨੀ ਜਲਦੀ ਇੱਥੇ ਪਹੁੰਚਦਾ ਹੈ, ਲੋਕਾਂ ਦੇ ਪੈਸੇ ਮਿਲਦੇ ਜਾਂ ਕਿ ਨਹੀਂ ਮਿਲਦੇ, ਇਹ ਜਿਹੜਾ ਆਫਿਸ ਹੈ, ਦਫ਼ਤਰ ਜਿਹੜਾ ਇਹ ਬੰਦ ਕਰਾਇਆ ਜਾਂਦਾ ਹੈ ਕਿ ਨਹੀਂ ਜਾਂਦਾ, ਕਿਉਂਕਿ ਜੇ ਸੀਐਮ ਮਾਨ ਜਿਹੜੇ ਆ ਲੋਕਾਂ ਦੇ ਘਰ ਤੋੜ ਸਕਦੇ ਆ, ਜੇਸੀਬੀਆਂ ਭੇਜ ਸਕਦੇ ਆ, ਤੇ ਇਸ ਤਰ੍ਹਾਂ ਜਿਹੜੇ ਠੱਗੀ ਠੋਰੀ ਵਾਲੇ ਜਿਹੜੇ ਦਫ਼ਤਰ ਹੈ ਇਹ ਕਿਉਂ ਨਹੀਂ ਬੰਦ ਕਰਾਏ ਜਾ ਸਕਦੇ, ਇਹ ਕਿਉਂ ਨਹੀਂ ਤੋੜੇ ਜਾ ਸਕਦੇ? ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।